ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਪੂਰਾ ਪਰਿਵਾਰ ਮਾਨਸਾ ਦੇ ਐੱਸਐੱਸਪੀ ਦਫ਼ਤਰ ਵਿਖੇ ਧਰਨੇ ਤੇ ਬੈਠ ਗਿਆ। ਇਸ ਦੌਰਾਨ ਮੂਸੇਵਾਲਾ ਦੇ ਮਾਪਿਆਂ ਨੇ ਭਗਵੰਤ ਮਾਨ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਤੇ ਗੰਭੀਰ ਦੋਸ਼ ਲਗਾਏ ਨੇ ਅਤੇ ਨਾਲ ਹੀ ਕਿਹਾ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਪੱਕੇ ਤੌਰ ਤੇ ਇੱਥੇ ਹੀ ਬੈਠੇ ਰਹਿਣਗੇ। ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਦੱਸਿਆ ਕਿ ਅਸੀਂ ਜਨਵਰੀ ਵਿੱਚ ਸਾਡੇ ਨਾਲ ਹੋਈ ਧੋਖਾਧੜੀ ਨੂੰ ਲੈ ਕੇ ਇੱਕ ਦਰਖਾਸਤ ਦਿੱਤੀ ਸੀ, ਜਿਸ ਉੱਪਰ ਮਾਨਸਾ ਪੁਲਿਸ ਗੌਰ ਕਰਨ ਨੂੰ ਤਿਆਰ ਨਹੀਂ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਬੰਟੀ ਬੈਂਸ ਦੇ ਖਿਲਾਫ ਪਰਚਾ ਦਰਜ ਕਰਨ ਦੀ ਮੰਗ ਕੀਤੀ ਸੀ।
ਯਾਰ, ਇੱਕ ਕਿਸੇ ਦੀ 10,000 ਦੀ ਕੰਪਲੇਂਟ ਹੋਵੇ, ਪੁਲਿਸ 420 ਦਾ ਪਰਚਾ ਦੇ ਦਿੰਦੀ ਹੈ। ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਹ ਦੇ ਵਿੱਚ ਡਿੱਗੀ ਪਈ ਹੈ। ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਿਫਾਫਾ ਆਏ ਪਏ ਨੂੰ, ਐਸਐਸਪੀ ਸਾਹਿਬ ਦੇ ਟੇਬਲ ਤੇ ਆਏ ਨੇ। ਮੇਰਾ ਸਾਰੀ ਡਾਕ ਦੇਖ ਲੈਂਦੇ, ਮੇਰਾ ਲਿਫਾਫਾ ਪਰੇ ਸਿੱਟ ਦਿੰਦੇ ਨੇ। ਮੈਂ ਪੌੜੀਆਂ ਚੜ੍ਹ ਚੜ੍ਹ ਕੇ ਨਾ ਵੀਰਾ, ਮੈਂ 12 ਗੋਲੀਆਂ ਖਾ ਕੇ ਚੱਲਦਾ ਤੜਕੇ ਘਰੋਂ। ਮੇਰਾ ਬੋਲਦੇ ਦਾ ਵੀ ਦਮ ਫੁੱਲ ਜਾਂਦਾ ਹੈ। ਜਦ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਵਿਹਾਰ, ਸਾਡੀ ਕੰਪਲੇਂਟ ਗਲਤ ਹੈ, ਸਾਨੂੰ ਕਹਿ ਦਿਓ ਵੀ ਗਲਤ ਹੈ ਕਿ ਲੈ ਜਾਓ ਮੁੜ ਕੇ, ਨਹੀਂ FIR ਕਰਨ ਦੇ ਕਾਬਲ ਨਹੀਂ ਹੈਗੀ।
ਹਾਂ, ਤਾਂ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ 'ਚ ਤੇ ਕੀ ਹੈਗਾ ਸਾਰਾ ਮਸਲਾ ਉਹਦਾ?
ਉਹਦੇ ਚ ਬੰਟੀ ਬੈਂਸ ਹੈ, ਮੇਰਾ ਮੈਨੇਜਰ ਸੀ, ਉਹ ਇਹਨਾਂ ਨੇ ਬਾਹਰ ਕੱਢਤਾ। ਮੈਂ ਕੱਢ ਦਿਓ, ਕੋਈ ਗੱਲ ਨਹੀਂ, ਬਾਕੀ ਦੋ ਤੇ ਤਾਂ ਦੇ ਦਿਓ। ਸ਼ਬੀਰ ਮੋਮਿਨ ਹੈ, ਗੁਰਪ੍ਰੀਤ ਹੈ, ਜਿਨ੍ਹਾਂ ਦੀ ਵਨ ਡਿਜੀਟਲ ਕੰਪਨੀ ਹੈ, ਉਹਨਾਂ ਦੇ ਖਿਲਾਫ ਵੀ ਨਹੀਂ ਕਾਰਵਾਈ ਕਰਦੇ। ਮੈਂ ਕਿਹਾ ਜੇ ਜਿਹੜਾ ਤੁਹਾਡਾ ਚਹੇਤਾ ਕੱਢ ਦਿਓ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਜਦ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਹੋ ਉਹਦੇ ਖਿਲਾਫ ਤਾਂ FIR ਦੇ ਦਿਓ।
ਇੰਨਾ ਹੀ ਨਹੀਂ, ਬਲਕੌਰ ਸਿੰਘ ਨੇ ਸਿੱਧੇ ਤੌਰ ਤੇ ਮੁੱਖ ਮੰਤਰੀ ਤੇ ਸਵਾਲ ਚੁੱਕਦਿਆਂ ਕਿਹਾ ਕਿ ਇੱਕ ਪਾਸੇ ਸਰਕਾਰ ਗੈਂਗਸਟਰਾਂ ਵਿਰੁੱਧ ਪ੍ਰਹਾਰ ਕਰਨ ਦੀ ਗੱਲ ਕਰਦੀ ਹੈ, ਉੱਥੇ ਦੂਜੇ ਪਾਸੇ ਪੀੜਿਤ 6 ਮਹੀਨਿਆਂ ਤੋਂ ਹੱਥ ਬੰਨ੍ਹ ਕੇ ਖੜ੍ਹਾ ਹੈ।